ਭਾਜਪਾ ਦੇ ਸੀਨੀਅਰ ਆਗੂ ਐਡਵੋਕੇਟ ਦਿਨੇਸ਼ ਭਾਰਦਵਾਜ ਨੇ ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਭਾਜਪਾ ਦੇ ਵੱਲੋਂ ਪੰਜਾਬ ਦੇ ਕੋਨੇ-ਕੋਨੇ ਵਿੱਚ ਸਹਾਇਤਾ ਕੈਂਪ ਲਗਾਏ ਜਾ ਰਹੇ ਹਨ। ਲੋਕ ਇਸ ਕੈਂਪ ਵਿੱਚ ਵੱਧ ਤੋਂ ਵੱਧ ਲਾਭ ਲੈ ਰਹੇ ਹਨ। ਉਹਨਾਂ ਨੇ ਆਪ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਤੇ ਉਹਨਾਂ ਨੇ ਵੱਡੇ ਦਾਅਵੇ ਕੀਤੇ ਹਨ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਦੀ ਆਪਣੀ ਸਰਕਾਰ ਪੰਜਾਬ ਵਿੱਚ ਬਣੇਗੀ।
ਇਹ ਤਾਂ ਕਹਿਣ ਦੀ ਗੱਲ ਹੈ। ਆਯੁਸ਼ਮਾਨ ਯੋਜਨਾ ਪਿਛਲੇ ਪੌਣੇ ਚਾਰ ਸਾਲ ਤੋਂ ਇਸ ਪੰਜਾਬ ਦੇ ਵਿੱਚ ਬੰਦ ਹੋਈ ਹੈ। ਜਿੱਥੇ ਬੋਰਡ ਲੱਗੇ ਹੈਗੇ ਆਯੁਸ਼ਮਾਨ ਯੋਜਨਾ ਦੇ, ਉਹਨਾਂ ਦੇ ਬਾਹਰ ਖੜੇ ਮਰੀਜ਼ਾਂ ਨੂੰ, ਕਾਰਡ ਧਾਰਕਾਂ ਨੂੰ ਪੁੱਛ ਲਿਓ, ਹਸਪਤਾਲ ਦੇ ਕਿਸੇ ਡਾਕਟਰ ਨੂੰ, ਇੰਚਾਰਜ ਨੂੰ, ਮਾਲਕ ਨੂੰ, ਚੇਅਰਮੈਨ ਨੂੰ, ਐਮਡੀ ਨੂੰ, ਉਹਨਾਂ ਨੂੰ ਪੁੱਛ ਲਓ ਕਿ ਕਿਆ ਕਾਰਨ ਹੈ ਕਿ ਇਹ ਆਯੁਸ਼ਮਾਨ ਯੋਜਨਾ ਤੁਹਾਡੀ ਨਹੀਂ ਚੱਲ ਰਹੀ। ਉਹ ਇੱਕੋ ਇੱਕ ਗੱਲ ਕਹਿਣਗੇ ਕਿ ਜੀ ਪੰਜਾਬ ਸਰਕਾਰ ਨਹੀਂ ਚੱਲਣ ਦੇ ਰਹੀ। ਉਹ ਲੱਖ ਦੀ ਯੋਜਨਾ ਦੀ ਤੁਸੀਂ ਗੱਲ ਕਰ ਰਹੇ ਹੋ, ਇੱਕ ਇੱਕ ਹਜ਼ਾਰ ਰੁਪਇਆ ਕਿਹੜੀ ਜਨਾਨੀ ਨੂੰ ਦੇ ਦਿੱਤਾ ਪੰਜਾਬ ਦੇ ਵਿੱਚ? ਪੌਣੇ ਚਾਰ ਸਾਲ ਹੋ ਗਏ। ਇਹ ਅੱਜ ਬੁਲਡੋਜ਼ਰ ਚਲਾਉਂਦੇ ਆ, ਕਹਿੰਦੇ ਜੀ ਅਸੀਂ ਘਰ ਢਾਏ ਆ। ਜਿਸ ਵੇਲੇ ਇਹੀ ਬੁਲਡੋਜ਼ਰ ਯੋਗੀ ਜੀ ਅਪਰਾਧੀਆਂ ਦੇ ਖਿਲਾਫ ਚਲਾਉਂਦੇ ਸੀ ਤਾਂ ਬੜੇ ਚੀਕਦੇ ਸੀਗੇ। ਵੀਹ ਸੌ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ ਔਰ ਪਹੁੰਚ ਰਹੀ ਹੈ ਕਿ ਸੇਵਾ ਦੇ ਵਿੱਚ ਅਸੀਂ ਰਾਜਨੀਤੀ ਸਵਾਰਥ ਨਹੀਂ ਦੇਖਦੇ। ਅਗਰ ਸਾਨੂੰ ਅਹ, ਪਰਮਾਤਮਾ ਨੇ ਕੁਝ ਕਰਨੇ ਦਾ ਬਲ ਬਖਸ਼ਿਆ, ਕਿਸੇ ਵੀ ਫੀਲਡ ਵਿੱਚ ਲੈ ਲਈਏ, ਤਾਂ ਸਾਨੂੰ ਉਹ ਲੋਕਾਂ ਨੂੰ ਸਹੂਲਤ ਦੇਣੀ ਚਾਹੀਦੀ, ਲੋਕਾਂ ਦੀ ਮਦਦ ਕਰਨੀ ਚਾਹੀਦੀ।
Today Punjab 24 ਦੀਆਂ ਖਬਰਾਂ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਅਸੀਂ ਤੁਹਾਨੂੰ ਅਜਿਹੇ ਭਾਜਪਾ ਦੇ ਸੀਨੀਅਰ ਆਗੂ ਨਾਲ ਗੱਲਬਾਤ ਕਰਾਵਾਂਗੇ, ਜਿਨ੍ਹਾਂ ਦੇ ਵੱਲੋਂ ਹਮੇਸ਼ਾ ਹੀ ਭਾਜਪਾ ਪਾਰਟੀ ਦੀ ਮਜ਼ਬੂਤੀ ਲਈ ਹਮੇਸ਼ਾ ਪਹਿਲ ਕਦਮੀ ਹੋ ਕੇ ਕੰਮ ਕੀਤਾ ਜਾ ਰਿਹਾ ਹੈ। ਦਿਨੇਸ਼ ਭਾਰਦਵਾਜ ਜੀ, ਤੁਹਾਡਾ ਸਵਾਗਤ ਹੈ ਜੀ।
ਮੋਹਿਤ ਜੀ, ਬਹੁਤ ਬਹੁਤ ਧੰਨਵਾਦ ਔਰ ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਆਪਣੇ ਵੱਲ ਤੋਂ ਨਮਸਕਾਰ, ਸਤਿ ਸ਼੍ਰੀ ਅਕਾਲ। ਅ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਅੱਜ ਤੁਸੀਂ ਅ, ਇੱਥੇ ਮੇਰੇ ਵਿਚਾਰ ਲੈਣ ਦੇ ਲਈ ਇ- ਇੱਥੇ ਆਏ ਹੋ। ਮੈਂ ਤੁਹਾਡਾ ਸਵਾਗਤ ਕਰਦਾ।
ਦਿਨੇਸ਼ ਦੀ ਗੱਲ ਕਰੀਏ, ਰਾਜਨੀਤਿਕ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਤੁਸੀਂ ਚਰਚਾ ਦੇ ਵਿੱਚ ਰਹਿੰਦੇ ਹੋ, ਹਮੇਸ਼ਾ ਰਾਜਨੀਤਿਕ ਮੁੱਦੇ ਚੱਕਦੇ ਰਹਿੰਦੇ ਹੋ। ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਅਗਰ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲਗਾਤਾਰ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਪੰਜਾਬ ਦੇ ਵਿਕਾਸ ਲਈ ਬਹੁਤ ਸਾਰੇ ਕੰਮ ਕੀਤੇ ਹਨ।
ਮੋਹਿਤ ਜੀ, ਆਮ ਆਦਮੀ ਪਾਰਟੀ ਜਦੋਂ ਤੋਂ ਇਹ ਫਾਰਮੇਟ ਹੋਈ ਹੈ, ਚਾਹੇ ਦਿੱਲੀ 'ਚ ਹੋਵੇ, ਚਾਹੇ ਪੰਜਾਬ ਦੇ ਵਿੱਚ ਹੋਵੇ, ਇਹਨਾਂ ਨੇ ਗੱਲਾਂ ਹੀ ਕੀਤੀਆਂ ਹੈ। ਇਹਨਾਂ ਲਈ ਮੈਨੂੰ ਇੱਕ ਮੁਹਾਵਰਾ ਚੇਤਾ ਆ ਗਿਆ। ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਆਖੇ ਗਵਰਨਮੈਂਟ ਨੇ ਝੱਗਾ ਦਿੱਤਾ, ਪਾ ਲੋ ਲੋਕੋ ਪਾ ਲੋ, ਅੱਗਾ ਪਿੱਛਾ ਜਿਹਦਾ ਹੈ ਨਹੀਂ ਬਾਹਾਂ ਆਪ ਲਵਾ ਲੋ। ਅੱਜ ਉਹੀ ਹਾਲ। ਇਹ ਜਿਹੜੀ ਕਹਾਵਤ ਹੈ, ਬਿਲਕੁਲ ਅੱਜ ਦੀ ਮੌਜੂਦਾ ਸਰਕਾਰ ਦੇ ਉੱਪਰ, ਜੋ ਪੰਜਾਬ ਦੀ ਸਰਕਾਰ ਭਗਵੰਤ ਮਾਨ ਦੀ ਆਪ ਦਾ ਸਰਕਾਰ ਹੈ, ਉਸ ਦੇ ਉੱਪਰ ਢੁਕਦਾ ਹੈ ਕਿ ਇਹਨਾਂ ਨੇ ਐਦਾਂ ਦਾ ਝੱਗਾ ਦੇ- ਦੇਣਾ ਹੈ ਜਿਹਦਾ ਅੱਗਾ ਪਿੱਛਾ ਹੈ ਨਹੀਂ ਆ, ਬਾਹਾਂ ਅਸੀਂ ਆਪ ਲਵਾਉਣੀਆਂ ਹੈਗੀਆਂ। ਮਤਲਬ ਇਹਨਾਂ ਨੇ ਕਰਨਾ ਕਰਾਣਾ ਕੁਝ ਨਹੀਂ ਹੈ, ਕੇਵਲ ਰੋਲਾ, ਬਦਤਮੀਜੀ, ਅਰਾਜਕਤਾ ਔਰ ਬੜੇ ਬੜੇ ਝੂਠੇ ਫੋਕੇ ਦਾਅਵੇ ਕਰਨੇ ਹੈ, ਜਿਨ੍ਹਾਂ ਦਾ ਇਸ ਗਰਾਊਂਡ ਦੇ ਉੱਪਰ ਕੁਝ ਵੀ ਲੈਣ ਦੇਣ ਨਹੀਂ।
ਪਰ ਕਿਤੇ ਨਾ ਕਿਤੇ ਉਹ ਕਹਿੰਦੇ ਵੀ ਦਿਖਦੇ ਹਨ ਕਿ ਅਸੀਂ ਦਸ ਲੱਖ ਸਿਹਤ ਲਈ ਪੰਜਾਬ ਦੇ ਲੋਕਾਂ ਲਈ ਅਸੀਂ ਦੇ ਰਹੇ ਹਾਂ।
ਉਹ ਛੱਡੋ ਮੋਹਿਤ ਜੀ, ਇਹ ਤਾਂ ਕਹਿਣ ਦੀ ਗੱਲ ਹੈ। ਆਯੁਸ਼ਮਾਨ ਯੋਜਨਾ ਪਿਛਲੇ ਪੌਣੇ ਚਾਰ ਸਾਲ ਤੋਂ ਇਸ ਪੰਜਾਬ ਦੇ ਵਿੱਚ ਬੰਦ ਹੋਈ ਹੈ, ਜਿਹਦੇ ਕਰਕੇ ਜੋ ਮੋਦੀ ਜੀ ਨੇ ਇੱਕ ਇਤਿਹਾਸਿਕ ਸਿਹਤ ਯੋਜਨਾ ਚਲਾਈ ਸੀ, ਉਸ ਨੂੰ ਪੰਜਾਬ ਦੇ ਵਿੱਚ ਇਹਨਾਂ ਨੇ ਖਤਮ ਕਰਕੇ ਰੱਖ ਦਿੱਤਾ, ਕੇਵਲ ਸੌੜੀ ਔਰ ਗੰਦੀ ਰਾਜਨੀਤੀ ਕਰਕੇ। ਹੋਰ ਸਰਕਾਰਾਂ ਵੀ ਹੈ, ਹੋਰਾਂ ਪ੍ਰਦੇਸ਼ਾਂ ਦੇ ਵਿੱਚ ਚਾਹੇ ਸਰਕਾਰ ਭਾਜਪਾ ਦੀ ਹੈ ਚਾਹੇ ਨਹੀਂ ਵੀ ਹੈ, ਫਿਰ ਵੀ ਉੱਥੇ ਇੰਨੀ ਗੰਦੀ ਰਾਜਨੀਤੀ ਨਹੀਂ ਹੁੰਦੀ ਜਿੰਨੀ ਗੰਦੀ ਰਾਜਨੀਤੀ ਅੱਜ ਭਗਵੰਤ ਮਾਨ ਔਰ ਕੇਜਰੀਵਾਲ ਦੇ ਨ- ਨ- ਦਿਸ਼ਾ ਨਿਰਦੇਸ਼ ਦੇ ਵਿੱਚ ਕਹਿ ਰਿਹਾ ਹਾਂ ਜੀ ਮੈਂ, ਕੇਜਰੀਵਾਲ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਅੱਜ ਪੰਜਾਬ ਦੇ ਵਿੱਚ ਇਹ ਗੰਦੀ ਰਾਜਨੀਤੀ ਹੋ ਰਹੀ ਹੈ। ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ। ਤੇ ਜਿਹੜੇ
ਤੁਸੀਂ ਆਯੁਸ਼ਮਾਨ ਸਕੀਮ ਬਾਰੇ ਗੱਲ ਕਰ ਰਹੇ ਹੋ, ਆਯੁਸ਼ਮਾਨ ਸਕੀਮ ਵੀ ਕੀ ਪੰਜਾਬ ਦੇ ਵਿੱਚ ਐਕਟੀਵੇਟ ਤਾਂ ਹੈਗੀ ਆ, ਕੀ ਹਸਪਤਾਲਾਂ ਦੇ ਵਿੱਚ ਨਹੀਂ ਚੱਲਦੀ ਨਹੀਂ ਹੈਗੀ?
ਮੋਹਿਤ ਜੀ, ਇਸ ਬਾਰੇ ਤੁਸੀਂ ਆਮ ਲੋਕਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਜਿੱਥੇ ਬੋਰਡ ਲੱਗੇ ਹੈਗੇ ਆਯੁਸ਼ਮਾਨ ਯੋਜਨਾ ਦੇ, ਉਹਨਾਂ ਦੇ ਬਾਹਰ ਖੜੇ ਮਰੀਜ਼ਾਂ ਨੂੰ, ਕਾਰਡ ਧਾਰਕਾਂ ਨੂੰ ਪੁੱਛ ਲਿਓ। ਹਸਪਤਾਲ ਦੇ ਕਿਸੇ ਡਾਕਟਰ ਨੂੰ, ਇੰਚਾਰਜ ਨੂੰ, ਮਾਲਕ ਨੂੰ, ਚੇਅਰਮੈਨ ਨੂੰ, ਐਮਡੀ ਨੂੰ, ਉਹਨਾਂ ਨੂੰ ਪੁੱਛ ਲਓ ਕਿ ਕਿਆ ਕਾਰਨ ਹੈ ਕਿ ਇਹ ਆਯੁਸ਼ਮਾਨ ਯੋਜਨਾ ਤੁਹਾਡੀ ਨਹੀਂ ਚੱਲ ਰਹੀ। ਉਹ ਇੱਕੋ ਇੱਕ ਗੱਲ ਕਹਿਣਗੇ ਕਿ ਜੀ ਪੰਜਾਬ ਸਰਕਾਰ ਨਹੀਂ ਚੱਲਣ ਦੇ ਰਹੀ, ਉਹ ਸਾਨੂੰ ਕੁਝ ਨਹੀਂ ਦੇ ਰਹੀ, ਉਹ ਸਾਡਾ ਬਕਾਇਆ ਨਹੀਂ ਦੇ ਰਹੀ। ਹੁਣ ਦੇਖੋ, ਬਿਨਾਂ ਪੈਸੇ ਤੋਂ ਕੰਮ ਹੋਣਾ ਨਹੀਂ ਹੈ। ਉਹਨਾਂ ਨੇ ਪੈਸਾ ਪੰਜਾਬ ਨੇ ਜਾਰੀ ਨਹੀਂ ਕਰਨਾ, ਭੜਕਾਣਾ ਲੋਕਾਂ ਨੂੰ ਉਹਨਾਂ ਨੇ ਮੋਦੀ ਜੀ ਦੇ ਖਿਲਾਫ ਹੈ। ਪਰ ਹੁਣ ਇੱਕ ਇੱਕ ਬੰਦੇ ਨੂੰ ਪਤਾ ਲੱਗ ਗਿਆ ਕਿ ਸਾਰਾ ਫੇਲਿਅਰ ਇਹ ਭਗਵੰਤ ਮਾਨ ਦਾ ਹੈ। ਜਿਹੜੀ ਤੁਸੀਂ ਆਹ ਦਸ ਲੱਖ ਦੀ ਗੱਲ ਕੀਤੀ ਹੈ, ਇਹਨਾਂ ਨੂੰ ਕੋਈ ਪੁੱਛੇ ਕਿ ਉਹ ਪਹਿਲਾਂ ਪੰਜ ਲੱਖ ਵਾਲੀ ਦਾ ਕਾਮਯਾਬ ਕਰਵਾ ਦਿਓ। ਤੁਸੀਂ ਅੱਜ ਤੱਕ ਕੀਤਾ ਕਿਆ ਹੈ? ਦਸ ਲੱਖ ਦੀ ਯੋਜਨਾ ਦੀ ਤੁਸੀਂ ਗੱਲ ਕਰ ਰਹੇ ਹੋ, ਇੱਕ ਇੱਕ ਹਜ਼ਾਰ ਰੁਪਇਆ ਕਿਹੜੀ ਜਨਾਨੀ ਨੂੰ ਦੇ ਦਿੱਤਾ ਪੰਜਾਬ ਦੇ ਵਿੱਚ? ਪੌਣੇ ਚਾਰ ਸਾਲ ਹੋ ਗਏ। ਤੁਸੀਂ ਲੋਕਾਂ ਦੇ ਮੂਹਰੇ ਹੁੱਬ ਹੁੱਬ ਕੇ ਦੱਸਦੇ ਐ ਕਿ ਜੀ ਅਸੀਂ ਆਹ ਕੀਤਾ, ਉਹ ਕੀਤਾ। ਤੁਸੀਂ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ।
ਅਸੀਂ ਪੰਜਾਬ ਦੇ ਵਿੱਚ ਨਸ਼ਾ ਪੂਰੀ ਤਰ੍ਹਾਂ ਖਤਮ ਕਰ ਦਿੱਤਾ।
ਇਸ ਦਾ ਜਵਾਬ ਤਾਂ ਤੁਸੀਂ ਮੇਰੇ ਨਾਲੋਂ ਵੱਧ ਸਮਾਜ ਦੇ ਵਿੱਚ ਘੁੰਮ ਕੇ ਲੈ ਸਕਦੇ ਆ ਕਿ ਨਸ਼ਾ ਕਿਹੜਾ ਖਤਮ ਹੋਇਆ ਔਰ ਕਿਹੜਾ ਨਸ਼ਾ ਵਧਿਆ ਹੈ। ਕਿਆ ਪੰਜਾਬ ਚੋਂ ਨਸ਼ਾ ਖਤਮ ਹੋ ਗਿਆ ਜੀ? ਇਹ ਅੱਜ ਬੁਲਡੋਜ਼ਰ ਚਲਾਉਂਦੇ ਆ, ਕਹਿੰਦੇ ਜੀ ਅਸੀਂ ਘਰ ਢਾਏ ਆ। ਜਿਸ ਵੇਲੇ ਇਹੀ ਬੁਲਡੋਜ਼ਰ ਯੋਗੀ ਜੀ ਅਪਰਾਧੀਆਂ ਦੇ ਖਿਲਾਫ ਚਲਾਉਂਦੇ ਸੀ ਤਾਂ ਬੜੇ ਚੀਕਦੇ ਸੀਗੇ। ਅੱਜ ਇਹਨਾਂ ਨੂੰ ਉਹ ਪੀਲਾ ਪੰਜਾ ਚੇਤੇ ਆ ਗਿਆ, ਸਿਰਫ ਦਿਖਾਵਾ।
ਅਗਰ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਸਰਕਾਰ ਲ- ਬਣਦੀ ਹੈ ਪੰਜਾਬ ਦੇ ਵਿੱਚ, ਕੀ ਕੀ ਨਵੇਂ ਮੁੱਦੇ ਲੈ ਕੇ ਆਵੇਗੀ, ਕੀ ਕੀ ਪੰਜਾਬ ਦੇ ਵਿਕਾਸ ਲਈ ਕੰਮ ਕਰੇਗੀ?
ਉੱਨੀ ਸੌ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ ਔਰ ਪੰਜਾਬ ਦੇ ਲਈ ਕਿਆ ਮੁੱਦੇ ਹੋਣਗੇ ਔਰ ਪੰਜਾਬ ਲਈ ਕਿਆ ਵਿਕਾਸ ਕ- ਹੋਏਗਾ, ਪਹਿਲਾਂ ਤਾਂ ਅਸੀਂ ਦੂਸਰੇ ਪ੍ਰਦੇਸ਼ਾਂ ਦੇ ਵਿੱਚ ਭਾਜਪਾ ਦੁਆਰਾ ਕੀਤਾ ਵਾ ਵਿਕਾਸ ਦੇਖੀਏ ਜੀ।
ਹੂੰ ਹੂੰ।
ਜੇ ਅਸੀਂ ਨਸ਼ਾ ਔਰ ਗੁੰਡਾਗਰਦੀ ਦਾ ਐਗਜ਼ਾਮਪਲ ਲੈਣੀ ਹੈ ਤਾਂ ਯੂਪੀ ਨੂੰ ਚੱਕਿਓ, ਨਦੀਆਂ ਦੀ ਸਾਫ਼ ਸਫਾਈ ਦੀ ਐਗਜ਼ਾਮਪਲ ਲੈਣੀ ਹੈ ਤਾਂ ਯੂਪੀ ਔਰ ਦਿੱਲੀ ਚੱਕਿਓ ਜੀ।
ਹੂੰ। ਹੂੰ।
ਸਾਡੀ ਬੜੀ ਭੈਣ ਰੇਖਾ ਗੁਪਤਾ ਜੀ ਨੂੰ ਹਲੇ ਥੋੜੇ ਦਿਨ ਹੋਏ ਐ, ਥੋੜੇ ਮਹੀਨੇ ਹੋਏ ਐ, ਯਮੁਨਾ ਦੇ ਕਿਨਾਰੇ ਜਾ ਕੇ ਦੇਖ ਲਿਓ ਜੀ।
ਹੂੰ। ਹੂੰ।
ਆ ਹੁਣ ਬਰਸਾਤ ਹੋਈ ਹੈ ਜੀ, ਇੱਕ ਮੰਟੋ ਬ੍ਰਿਜ ਬੜਾ ਫੇਮਸ ਹੈ ਜੀ ਦਿੱਲੀ ਦੇ ਵਿੱਚ, ਉਹ ਹਰੇਕ ਬਰਸਾਤ ਨੂੰ, ਥੋੜੀ ਬਰਸਾਤ ਨੂੰ ਵੀ ਡੁੱਬਦਾ ਸੀਗਾ ਜੀ।
ਹੂੰ। ਹੂੰ।
ਇਹ ਜਿਹੜੇ ਆਹ ਆਪਦਾ ਦੇ ਮੇੜਕ ਬੈਠੇ ਸੀਗੇ ਇਹ ਜੀ, ਇਸ ਵਾਰ ਫੇਰ ਉਹਨਾਂ ਉਹਨਾਂ ਨੂੰ ਪਤਾ ਇਹਨਾਂ ਨੇ ਕੁਝ ਕੀਤਾ ਨਹੀਂ ਹੈ, ਹੁਣ ਵੀ ਉਹੀ ਹੋਣਾ।
ਹੂੰ।
ਇਸ ਵਾਰ ਬਰਸਾਤ ਹੋਈ ਹੈ, ਤੁਸੀਂ ਮੀਡੀਆ 'ਚ ਇੱਕ ਵੀ ਜਗ੍ਹਾ ਦਿਖਾ ਦਿਓ ਕਿ ਉਹ ਮੰਟੋ ਬ੍ਰਿਜ ਦੇ ਵਿੱਚ ਕਿਤੇ ਪਾਣੀ ਖੜਿਆ ਹੋਵੇ।
ਹੂੰ।
ਇਹਨੂੰ ਕਹਿੰਦੇ ਵਿਕਾਸ।
ਹੂੰ।
ਜੋ ਵਾਅਦਾ ਕੀਤਾ ਪਹਿਲੇ ਦਿਨ ਤੋਂ ਸ਼ੁਰੂਆਤ ਕੀਤੀ ਹੈ। ਤੇ ਬਾਕੀ ਇਹਨਾਂ ਦੀ ਹੈ, ਇਹਨਾਂ ਨੇ ਤਾਂ ਰੋਲਾ ਪਾਣਾ ਹੈ, ਕਿਉਂਕਿ ਇਹ ਸ਼ੁਰੂ ਤੋਂ ਅਰਾਜਕ ਰਹੇ, ਧਰਨਿਆਂ ਤੋਂ ਨਿਕਲੀ ਵੀ ਪਾਰਟੀ ਹੈ।
ਕੀ ਲੱਗਦਾ ਹੁਣ ਭਾਜਪਾ ਪਾਰਟੀ ਦੇ ਵੱਲੋਂ ਗੱਲ ਕਰੀਏ, ਨਵਾਂ ਸ਼ਹਿਰ ਦੀ ਗੱਲ ਕਰੀਏ, ਨਵਾਂ ਸ਼ਹਿਰ ਦੇ ਵਿੱਚ ਬਹੁਤ ਸਾਰੇ ਕੈਂਪ ਲੱਗ ਰਹੇ ਆ, ਜਿਹਨੂੰ ਆਪਾਂ ਕਹਿੰਦੇ ਸਹਾਇਤਾ ਕੈਂਪ। ਉਸ ਕੈਂਪ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਫ੍ਰੀ ਆਫ ਕੋਸਟ ਹਰ ਤਰ੍ਹਾਂ ਦੀ ਸਹੂਲਤ ਮਿਲਦੀ ਹੈ। ਉਸ ਕੈਂਪ ਲਈ ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲਈ ਉਹ ਕੈਂਪ ਕਿੰਨੇ ਕੁ ਲਾਭਦਾਇਕ ਸਿੱਧ ਹੋਣਗੇ?
ਉਹ ਤੁਹਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਵਾਂ ਕਿ ਜਿਹੜੇ ਇਹ ਸਹਾਇਤਾ ਕੈਂਪ ਹੈ ਸਰਕਾਰ ਦੇ, ਸੈਂਟਰ ਸਰਕਾਰ ਦੀਆਂ ਸਕੀਮਾਂ ਦੇ, ਇਹ ਕੇਵਲ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਜਾਂ ਬਲਾਚੌਰ ਵਿਧਾਨ ਸਭਾ ਦੇ ਵਿੱਚ ਨਹੀਂ ਲੱਗ ਰਹੇ, ਇਹ ਪੂਰੇ ਪੰਜਾਬ ਭਰ ਦੇ ਵਿੱਚ ਲੱਗ ਰਹੇ ਨੇ।
ਹੂੰ।
ਵੱਖ-ਵੱਖ ਵਿਧਾਨ ਸਭਾ ਦੇ ਵੱਖ-ਵੱਖ ਪਿੰਡਾਂ 'ਚ ਜਾ ਕੇ ਲੋਕ, ਮੈਂ ਤੁਹਾਨੂੰ ਇੱਕ ਹੋਰ ਵਧੀਆ ਗੱਲ ਦੱਸਦਾ ਜੀ, ਅਸੀਂ ਕੈਂਪ ਪਹਿਲਾਂ ਪਿਛਲੇ ਸਾਲ ਸ਼ੁਰੂਆਤ ਕੀਤੇ, ਦੋ ਤਿੰਨ ਜਾਂ ਚਾਰ ਕੈਂਪ ਲਾਏ ਜਿੱਥੇ ਸਾਨੂੰ ਬਹੁਤ ਅੱਛਾ ਰਿਸਪਾਂਸ ਮਿਲਿਆ, ਮਤਲਬ ਸਾਡੀ ਸੋਚ ਤੋਂ ਕਈ ਗੁਣਾ ਜ਼ਿਆਦਾ। ਤਾਂ ਲੋਕਾਂ ਨੇ ਸਾਨੂੰ ਫੋਨ ਕੀਤੇ ਕਿ ਜੀ ਸਾਡੇ ਪਿੰਡ ਦੇ ਵਿੱਚ ਇਦਾਂ ਦੇ ਕੈਂਪ ਲਾਓ। ਫਿਰ ਉਹ ਵੀ ਉਹਨਾਂ ਲੋਕਾਂ ਦੀ ਵੀ ਸਾਨੂੰ ਡਿਮਾਂਡ ਜੁੜੀ ਜਾਂ ਸਰਕਾਰ ਦੀ ਪਾਲਿਸੀ ਸੀ। ਬਲਾਚੌਰ ਦੇ ਵਿੱਚ ਪਹਿਲਾਂ ਅਸੀਂ ਸ਼ੁਰੂਆਤ ਕੀਤੀ, ਬਲਾਚੌਰ ਤੋਂ ਹੀ ਇਹ ਮਤਲਬ ਲੋਕਾਂ ਤੱਕ ਸਕੀਮਾਂ ਦਾ ਕਿਵੇਂ ਫੈਲਾਇਆ ਜਾਵੇ, ਤਕਨੀਕ ਜਿਹੜਾ ਢੰਗ ਸੀ ਇਹ ਚੱਲਿਆ ਹੈ।
ਹੂੰ।
ਤੇ ਇਸ ਚੀਜ਼ ਦਾ ਮੈਂ ਤੁਹਾਨੂੰ ਇਹ ਗੱਲ ਦੱਸਾਂ ਜੀ, ਮੈਂ ਸ਼੍ਰੇ ਹਾਂ ਮੈਂ ਪਹਿਲਾਂ ਦੱਸ ਦਿੰਦਾ, ਜਿਹੜੇ ਇਹ ਕੈਂਪ ਲਾਉਣ ਦਾ ਸ਼੍ਰੇਅ ਹੈ, ਇਹ ਜੋ ਸਕੀਮ ਹੈ ਜਾਂ ਜੋ ਸੋਚ ਸੀਗੀ, ਚਲੋ ਪਾਰਟੀ ਪੂਰੇ ਹਿੰਦੁਸਤਾਨ ਲਈ ਸੋਚਦੀ, ਪਰ ਮੈਂ ਜਿੱਥੇ ਤੱਕ ਮੈਨੂੰ ਨੌਲੇਜ ਹੈ, ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਸਿੰਘ ਲੱਕੀ ਹੈ, ਉਹ ਇਹਨਾਂ ਚੀਜ਼ਾਂ ਲਈ ਬੜਾ ਸੋਚਦੇ ਰਹਿੰਦੇ ਕਿ ਨਹੀਂ ਯਾਰ, ਦਫ਼ਤਰਾਂ 'ਚ ਲੋਕ ਯਾਰ ਖੱਜਲ ਖੁਆਰ ਬਹੁਤ ਹੁੰਦੇ, ਆਯੁਸ਼ਮਾਨ ਹੁੰਦੇ ਨਹੀਂ ਆ, ਕਿਸੇ ਨੂੰ ਬੁਢਾਪਾ ਪੈਨਸ਼ਨ ਨਹੀਂ ਲੱਗਦੀ, ਲੋਕ ਖੱਜਲ ਖੁਆਰ ਹੁੰਦੇ ਆ, ਕਿਉਂ ਨਾ ਕੋਈ ਅਸੀਂ ਐਦਾਂ ਦਾ ਹੀਲਾ ਕਰੀਏ।
ਲੋਕਾਂ ਦਾ ਕਿੰਨਾ ਸਹਿਯੋਗ ਮਿਲ ਰਿਹਾ? ਹੂੰ। ਹੂੰ।
ਫਿਰ ਉਹਨਾਂ ਨੇ ਆਪਣੇ ਹਾਈ ਕਮਾਂਡ ਨਾਲ ਸਾਡੀ ਨਾਲ ਗੱਲ ਕਰਕੇ ਜੋ ਵੀ ਇਹਨਾਂ ਦੇ ਆਪਣੀ ਪਲਾਨ ਹੋਈ, ਉਸ ਤੋਂ ਬਾਅਦ ਇਹ ਸਕੀਮਾਂ ਦਾ ਪਲਾਟ ਬਣਿਆ ਕੈਂਪਾਂ ਦਾ।
ਹੂੰ।
ਤੇ ਅੱਜ ਸਾਡੇ ਬਹੁਤ ਕਾਮਯਾਬ ਹੈ, ਬਹੁਤ ਅੱਛਾ ਰਿਸਪੌਂਸ ਹੈ। ਤੁਹਾਨੂੰ ਮੈਂ ਦੱਸਦਾ, ਅੱਜ ਵੀ ਬਲਾਚੌਰ ਸ਼ਹਿਰ ਦੇ ਵਿੱਚ ਕੈਂਪ ਚੱਲ ਰਿਹਾ ਔਰ ਤੁਸੀਂ ਜਾ ਕੇ ਦੇਖਿਓ, ਮੈਨੂੰ ਯਕੀਨ ਨਹੀਂ ਕਿ ਸ਼ਹਿਰ ਦੇ ਵਿੱਚ ਵੀ ਇੰਨੇ ਲੋਕ ਮਤਲਬ ਸਾਨੂੰ ਰਿਸਪੌਂਸ ਅੱਛਾ ਦੇ ਰਹੇ, ਪਿੰਡਾਂ ਦੇ ਵਿੱਚ ਜਾ ਰਹੇ ਹੈ।
ਹੂੰ।
ਇਸ ਤੋਂ ਬਾਅਦ ਹੁਣ ਥੋੜੇ ਥੋੜੇ ਪਿੰਡਾਂ 'ਚ ਰੋਜ਼ ਸਾਡਾ ਇੱਕ ਕੈਂਪ ਲੱਗ ਰਿਹਾ ਜੀ।
ਇਹ ਸਨ ਸਾਡੇ ਨਾਲ ਜੁੜੇ ਸੀਗੇ ਦਿਨੇਸ਼ ਭਾਰਦਵਾਜ ਜੀ, ਭਾਜਪਾ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਹੈ ਕਿ ਭਾਜਪਾ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਤ ਪ੍ਰਾਪਤ ਜ਼ਰੂਰ ਕਰੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਅ, ਦਿਨੇਸ਼ ਭਾਰਦਵਾਜ ਜੀ ਨੇ ਵਾਅਦੇ ਤੇ ਦਾਅਵੇ ਕੀਤੇ ਹਨ ਕਿ ਭਾਜਪਾ ਸਰਕਾਰ ਹੀ ਜਿੱਤ ਪ੍ਰਾਪਤ ਕਰੇਗੀ, ਉਹ ਕਿੰਨੇ ਕੁ ਲਾਭਦਾਇਕ ਸਿੱਧ ਹੁੰਦੇ ਹਨ ਤੇ ਹਨ, ਇਹ ਤਾਂ ਸਮਾਂ ਹੀ ਤੈਅ ਕਰੇਗਾ। Today Punjab ਚੌਵੀ ਲਈ ਮੋਹਿਤ ਕੁਮਾਰ, ਨਵਾਂਸ਼ਹਿਰ।